ਕੋਟ ਲਗੁਰ ਸੇਵੀਐ ਅਹ ਨਿਸ ਸਹਜ ਸੁਭਾਏ ਦਰਸ਼ਨ ਪਰਸੈ ਗੁਰੂ ਕੇ ਜਨਮ ਮਰਨ ਦੁਖ ਜਾਈ ਹੋਏ ਸਿਫਤ ਖਸਾਮ ਦੀ ਨੂਰ ਅਰ ਸਹਉ ਕੁਰ ਸਹਉ ਝਟੀ ਐ ਦ ਦ ਢ ਠ ਸਚ ਪਾਤ ਸ਼ਾ ਮਲ ਜਨਮ ਜਨਮ ਦੀ ਕੱਟੀ ਐ ਸੱਜਣ ਸਚ ਪਾਤ ਸ਼ਾ ਸਿਰ ਸਾਹ ਦਾ ਸ਼ਾ ਜਿਸ ਪਾਸ ਬਹਿਠਿਓ ਸੋਈ ਐ ਸਭਨਾਂ ਦਾ ਸਜਣ ਸਚਾ ਪਤਸ਼ਾਹ ਸਿਰ ਸ਼ਾਹ ਦਾ ਸ਼ਾਹ ਜਿਸ ਪਾਸ ਬਹਿਠਿਓ ਸੋਹੀਐ ਸਭਨੋ ਦਵੀ ਸਤਨਾਮ ਸ਼੍ਰੀ ਜੀ ਸਲੋਕ ਮਹਲਾ ਪਹਿਲਾ ਨਾ ਸਤ ਦੁਖੀਆ ਨਾ ਸਤ ਸੁਖੀਆ ਨਸਤ ਪਾਣੀ ਜੰਤ ਫਿਰਹ ਨਸਤ ਮੂੰਡ ਮੁਡਾਈ ਕੇਸੀ ਨਸਤ ਪੜਿਆ ਦੇਸ ਫਿਰਹ ਨਾ ਸਤ ਦੁਖੀਆ ਨਾ ਸਤ ਸੁਖੀਆ ਨਾ ਸਤ ਪਾਣੀ ਜੰਤ ਫਿਰਹਿ ਨਾ ਸਤ ਮੂਡ ਮੁਡਾਈ ਕੇਸੀ ਨੋ ਸਤ ਪੜਿਆ ਦੇਸ ਫਿਰਹਿ ਨੋ ਸਤ ਰੁੱਖੇ ਬਿਰਖੇ ਪੱਥਰ ਆਪਤ ਸ਼ਾਵੈ ਦੁਖ ਸਹੈ ਸਤ ਹਸਤੇ ਬੱਧ ਸੰਗਲ ਨਾ ਸਤ ਗਾਈ ਕਾਹ ਚਰਹਿ ਜਿਸ ਹੱਥ ਸਿਰਦ ਦੇਵੇ ਜੇ ਸੋਈ ਜਿਸ ਨੂੰ ਦੇ ਤਿਸ ਆਏ ਮਿਲੈ ਨਾਨਕ ਤਾ ਕਾ ਮਿਲੈ ਵਡਾਈ ਜਿਸ ਘਟ ਭੀਤਰ ਸਬਦ ਰਵੈ ਸਭ ਘਟ ਮੇਰੇ ਹਾਂ ਸਭ ਨਾ ਅੰਦਰ ਜਿਸਹ ਖੁਆਈ ਤਿਸ ਕੌਣ ਕਹੈ ਜਿਸਹ ਦਿਖਾਲਾ ਵਟੜੀ ਤਿਸਹ ਪੁਲਾਵ ਕੌਣ ਜਿਸਹ ਪੁਲਾਈ ਪੰਦ ਸਿਰ ਤਿਸਹ ਦਿਖਾਵੇ ਕੌਣ ਮਹਲਾ ਪਹਿਲਾ ਸੋ ਗਿਰਹੀ ਜੋ ਨਿਗਰੋ ਕਰੈ ਜਾਪ ਤਪ ਸੰਜਮ ਭੀਖਿਆ ਕਰ ਪੁੰਨ দান ਕਾ ਕਰੈ ਸਰੀਰ ਸੋ गिरहि गंगा का नीर बोलै इसर इस सत स्वरूप परम तंत महिखनारूप पहल सो अुती जोप पिखिया पूॼन कर सप ਕਰੰ ਸੋ ਓ ਤੁੱਤੇ ਸਿਵਪੁਰ ਚੜੈ ਬੋਲਾ ਗੋਰਖ ਸਤ ਸਰੂਪ ਪਰਮਤੰ ਅਰਧ ਉਰਦ ਕਰੇ ਨਿਰੰਜਨ ਵਾਸ ਚੰਦ ਸੂਰਜ ਕੇ ਪਾਏ ਗੰਢ ਤਿਸ ਉਦਾਸੀ ਕਾ ਪੜਨ ਕੰਧ बोला गोपीचंद सत स्वरूप परम तंतम हरेखनारूप महला पहला ਸੋ ਪਖੰਡੇ ਜੇ ਕਾਇਆ ਪਖਾਲੇ ਕਾਇਆ ਕੀ ਅਗਨਾਂ ਬ੍ਰਹਮ ਪਰ ਜਲ ਸੁਪਨੇ ਬਿੰਦਨ ਦੇ ਚਰਣਾ ਤੇ ਉਸ ਭਖੰਡੇ ਜਰਾ ਨ ਮਰਣਾ ਬੋਲਾ ਚਰਪਟ ਸਤ ਸਰੂਪ ਪਰਮ ਤੰਤਵਹ ਰਖਨਾਰੂਪ ਮਹਲਾ ਪਹਿਲਾ ਸੋ ਬਰਾਗੀ ਜੁ ਉਲਟ ਬ੍ਰਹਮ ਗਗਨ ਮੰਡਲ ਮਹਾਰੂਪ ਤਮ ਅਹਨ ਸ ਅੰਤਰ ਰਹੈ ਧਿਆਨ ਰਾਗੀ ਸਤ ਸਮਾਨ ਬੋਲਾ ਪਰਥਰ ਸਤ ਸਰੂਪ ਪਰਮ ਤੰਤ ਮਹਾਰਿਕਨਾਰੂਪ ਮਹਲਾ ਪਹਿਲਾ ਕਿਉ ਮਰ ਮੰਦਾ ਕਿਉ ਜੀਵ ਜੁਗਤ ਕੰਨ ਪੜਾਏ ਕਿ ਆਖ ਖਜ ਭਗਤ ਅਸਤ ਨਾਸਤ ਏਕੋ ਨਾਉ ਕੌਣ ਸੋ ਅੱਖਰ ਜਿਤ ਰਹਿ ਹੈ ਆਉ ਤੂ ਪਛਾਵ ਜੇ ਸਮਕਰ ਸਹਿ ਤਨਨ ਕੇ ਆਖ ਗੁਰ ਕੋ ਕਹ ਸ਼ਵਰਤਾਰੇ ਵਰਤਹਿ ਪੂਤ ਨਾ ਸੰਸਾਰੀ ਨਾਉ ਤੂ ਤ ਨਿਰ ਕਾਰ ਜੋ ਰਹਿ ਸਮਾਏ ਕਾਹੇ ਭਿਖਿਆ ਮੰਗਣ ਜਾਏ ਪੌੜੇ ਹਰ ਮੰਦਰ ਸੋਈ ਆਖੀਏ ਜਿਥੋ ਹਰ ਜੈ ਮਨਸ ਦੇਹ ਗੁਰ ਬਚਨੀ ਪਾਇਆ ਸਭ ਆਤਮ ਰਾਮ ਪਛਾਤਾ ਬਾਹਰ ਮੂਲ ਨਾ ਖੋਜੀਐ ਕਰਮ ਹੈ ਵਿਧਾਤਾ ਮਨ ਮੁਖ ਹਰ ਮੰਦਰ ਕੀ ਸਾਰਨ ਜਾਣਨੀ ਤਨੇ ਜਨਮ ਗਵਾਤਾ ਸਭ ਮਹਿ ਇੱਕ ਵਰਤਦਾ ਗੁਰ ਸਬਦਿ ਪਾਇਆ ਜਾਇ ਸੱਚੇ ਪਾਤਸ਼ਾਹ ਤੂੰ ਸੱਚੇ ਨਾਇਨ ਸਭ ਮਹਿ ਇੱਕ ਵਰਤਦਾ ਗੁਰ ਸਬਦੇ ਪਾਇਆ ਜਾਏ ਸੱਚੇ ਪਾਤਸ਼ਾਹ ਤੂੰ ਸੱਚੇ ਨਾਇਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਲੋਕ ਮਹੱਲਾ ਪਹਿਲਾ ਨਾ ਸਤ ਦੁਖੀਆ ਨਾ ਸਤ ਸੁਖੀਆ ਨਾ ਸਤ ਪਾਣੀ ਜੰਤ ਫਿਰਹਿ ਨਾ ਸਤ ਮੂਡ ਮੁਡਾਈ ਕੇਸੀ ਨਾ ਸਤ ਪੜਿਆ ਦੇਸ ਫਿਰਹਿ ਰਾਗ ਰਾਮ ਕਲੀ ਕੀ ਵਾਰ ਪਹਿਲੀ ਪੌੜੀ 12ਵੀਂ ਸ਼ਲੋਕਾ ਨਾਲ